ਅੱਜ ਗੁਰਦੁਆਰਾ ਬੇਰ ਸਾਹਿਬ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਪੰਜਵਾਂ ਤਖਤ ਦਾ ਜਿਹੜਾ ਹੈੱਡਕੁਆਟਰ ਹੈ ਗੁਰਦੁਆਰਾ ਬੇਰ ਸਾਹਿਬ ਯਾਦਗਾਰ ਬਾਬਾ ਦੀਪ ਸਿੰਘ ਜੀ ਸ਼ਹੀਦ, ਉੱਥੋਂ ਜਿਹੜਾ ਵਿਸ਼ਾਲ ਮਹੱਲਾ ਜਿਹੜਾ ਹੈ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ ਉਹ ਨਿਸ਼ਾਨ ਨਗਾਰੇ ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਬੁੱਢਾ ਦਲ ਦੇ ਜਥੇਦਾਰ, ਪਹਿਲੇ ਜਥੇਦਾਰ ਨੂੰ ਬਖਸ਼ਿਸ਼ ਕੀਤੇ, ਉਹਨਾਂ ਦੀ ਤਾਬਿਆ ਜਿਹੜਾ ਵਿਸ਼ਾਲ ਮਹੱਲਾ ਸਜਾਇਆ ਜਾ ਰਿਹਾ ਹੈ ਤੇ ਜਿਹੜਾ ਤਖਤ ਸਾਹਿਬ ਤੋਂ ਦਰਸ਼ਨ ਦਿਦਾਰੇ ਕਰਦੇ ਹੋਏ, ਗੁਰਦੁਆਰਾ ਜੰਡ ਸਾਹਿਬ ਦੇ ਦਰਸ਼ਨ ਦਿਦਾਰੇ ਕਰਦੇ ਹੋਏ ਸਾਰੇ ਪਰਕਰਮਾ ਕਰਕੇ ਸਟੇਡੀਅਮ ਦੇ ਵਿੱਚ ਜਾ ਕੇ ਜਿੱਥੇ ਘੋੜਸਵਾਰ ਫੌਜਾਂ ਨੇ ਜੰਗਜੂ ਕਰਤੱਵ ਦਿਖਾਉਣੇ ਨੇ। ਮੈਂ ਸਾਰੀਆਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਜਿਹੜੇ ਖਾਲਸਾ ਪੰਥ ਦੇ ਸਿਰਜਣਾ ਦਿਵਸ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ
ਬਾਬਾ ਜੀ, ਕਿਸ ਤਰ੍ਹਾਂ ਦਾ ਜਲਾਓ ਆ ਦੇਖਣ ਨੂੰ ਮਿਲ ਰਿਹਾ ਹੈ?
ਜਾਓ ਜਲਾਲ ਤੁਸੀਂ ਆਪ ਹੀ ਦੇਖ ਰਹੇ ਹੋ, ਜਿਹਦੇ ਵਿੱਚ ਘੋੜਸਵਾਰ ਫੌਜਾਂ ਜਿਹੜੇ ਊਠਾਂ ਤੇ ਹਾਥੀਆਂ ਤੇ ਸਵਾਰ ਤੇ ਪੈਦਲ ਵੀ ਜਿਹੜੇ ਸਿੰਘ ਸ਼ਸਤਰ ਬਸਤਰ ਲੈ ਕੇ ਜਿਹੜੇ ਰਵਾਇਤੀ ਸ਼ਸਤਰ ਨੇ ਉਹਨਾਂ ਦੇ ਨਾਲ ਚੱਲ ਰਹੇ ਨੇ। ਗੱਤਕੇ ਵਾਲੀਆਂ ਟੀਮਾਂ, ਬਹੁਤ ਜ਼ਿਆਦਾ ਉਤਸ਼ਾਹ ਸੰਗਤਾਂ ਦੇ ਵਿੱਚ। ਇੱਥੇ ਜਿਹੜਾ ਬੁੱਢਾ ਦਲ ਦੇ ਹੈੱਡਕੁਆਟਰ ਤੇ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ, ਇੰਨੀ ਸੰਗਤ ਹੈ। ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ। ਚਲੋ ਜੀ, ਖਾਲਸਾ।
ਬਾਬਾ ਸਤਨਾਮ ਸਿੰਘ ਜੀ ਵੀ ਫੌਜਾਂ ਨਾਲ ਕੇ ਪਹੁੰਚੇ ਨੇ, ਜੀਓ ਆਇਆਂ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਸਤਿ ਹਾਂਜੀ, ਤੁਰੇ ਚੱਲੋ ਭਾਈ। ਨੌਜਵਾਨ ਬੱਚਿਆਂ ਨੂੰ, ਵੀਰਾਂ ਨੂੰ ਬੇਨਤੀ ਹੈ, ਛੋਟੇ ਬੱਚਿਆਂ ਨੂੰ ਵੀ ਘੋੜਿਆਂ ਤੋਂ ਬਚ ਕੇ, ਹਾਂਜੀ, ਘੋੜਿਆਂ ਤੋਂ ਬਚ ਕੇ ਆਪ ਸੰਗਤਾਂ ਦਰਸ਼ਨ ਕਰ ਰਹੇ। ਮੋਟਰਸਾਈਕਲ ਵਾਲੇ ਵੀ ਸਾਈਡ ਤੇ ਲਾ ਲਾ। ਹਾਂਜੀ, ਆ ਜਿਹੜੇ ਵਹੀਕਲ ਰਾਹ 'ਚ ਖੜੇ ਨੇ, ਗੱਡੀਆਂ, ਉਹ ਵੀ ਸਾਈਡ ਤੇ ਲਾ ਲਓ। ਟਰੱਕ ਵਾਲੇ ਵੀਰ ਨੂੰ ਬੇਨਤੀ ਹੈ ਵੀ ਸਾਈਡ ਤੇ ਲਾ ਲਾ ਮੇਰਾ ਵੀਰ। ਜਿਹੜਾ ਟਰੱਕ ਆ ਮੂਹਰੇ ਵਿਚਾਲੇ ਨਾ ਲੈ ਕੇ ਜਾਈਂ ਮੇਰਾ ਵੀਰ, ਬੇਨਤੀ ਹੈ ਵੀ ਟਰੱਕ ਨੂੰ ਸਾਈਡ ਤੇ ਕਰ ਲਾ। ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਇਹ ਮਹਾਨ ਮਹੱਲਾ ਆਪ ਸੰਗਤਾਂ ਦਰਸ਼ਨ ਕਰ ਰਹੇ ਹੋ। ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਕਾਲੀ ਮੁਖੀ ਬੁੱਢਾ ਦਲ।
ਤਨ ਸਿਉ ਦੰਤੀ ਪੈ ਭਜੰਤਰਨ ਸਿਉ ਭਜੰਤਰੀ ਲਰਿਓ। ਮਹਾ ਸਿੰਘ ਹੈ ਮਾਰ ਲਇਓ ਜਬ ਹੀ। ਪੁਨ ਸੂਰਤ ਸਿੰਘ ਸੰਪੂਰਨ ਸਿੰਘ ਸੁ ਸੁੰਦਰ ਸਿੰਘ ਹਾਨਿਓ ਤਬ ਹੀ। ਬਰ ਸ੍ਰੀਮਤ ਸਿੰਘ ਕੋ ਸੀਸ ਕਟਿਓ, ਲਖ ਜਾਦਵ।
ਵਾਹਿਗੁਰੂ ਜੀ। ਜਸ਼ਨ ਭਜਨ ਮਮ ਖਾਲਸਾ, ਖਾਲਸਾ ਪੂਜ ਵਿਜੋਗੈ। ਨਾਥ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟ ਸੋਗ। ਸੀ ਚਰਬਦ ਬਖਸ਼ਿਸ ਹਜੂਰ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮਾਹੋ ਕਰੋ ਨਿਵਾਸ। ਮੇਰੋ ਸੁਖ ਹੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹ ਤਾਂ ਅੰਦਰ ਭੇਜ ਦਿਓ।
ਸੋਰਠ ਮਹੱਲਾ ਪੰਜਵਾਂ। ਹਮਰੀ ਗਤ ਨ ਬਨਿਆ ਪਾਈ, ਆਪਣਾ ਬਿਰਦ ਪਛਾਣ। ਹੱਥ ਦੇ ਰਾਖੈ ਕਰ ਆਪਣੇ, ਸਦਾ ਸਦਾ ਰੰਗ ਮਾਣ। ਅੰਧੀ ਵਕਤ ਨ ਬਨੀਆ ਪਾਈ, ਆਪਣਾ ਬਿਰਦ ਪਛਾਣ। ਹੱਥ ਦੇ ਰਾਖੈ ਕਰ ਆਪਣੇ, ਸਦਾ। ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਨਿਹਾਲ ਹੋ ਜਾਵੇ।
ਵਾਹਿਗੁਰੂ ਜੀਓ। ਤਖਤ ਰਾਇਆ ਸੋਭੈ ਜੋ ਤਖਤ ਲਾਇਕ ਹੋਈ। ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਸ਼ਲੋਕ।
ਨਾਲੇ ਅੰਦਰ ਰੱਖੋ ਪੰਜ ਛੇ ਹੋਰ।
ਦੰਡਕ ਅਚੁੱਤੰ ਅਕਾਲ ਅਨੰਤੰ ਅਵ ਆਮੋਨ ਅਯੋਨੰ ਆਮੋਨੰ ਅਮਿਰਤੰ ਆਦਾ। ਵਾਹਿਗੁਰੂ ਜੀ ਕੀ ਫਤਿਹ। ਕਰੇ ਜਾਵੇ ਨਾ ਜਾਵੇ।
ਮੇਜਰ ਸਿੰਘ ਜੀ, ਮੇਜਰ ਸਿੰਘ ਕੋ ਰਹਿ ਨਾ ਜਾਵੇ ਦੱਸ। ਜੀ ਖਾਲਸਾ ਪੰਥ ਵੱਲੋਂ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਹੈ ਮਨਾਇਆ ਜਾਂਦਾ ਹੈ। ਤੇ ਆਪਾਂ ਜਿਹੜਾ ਖਾਲਸਾ ਪੰਥ ਦੇ ਸਿਰਜਣਾ ਦਿਵਸ ਵਿਸਾਖੀ ਨੂੰ ਸਮਰਪਿਤ ਜਿਹੜਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ ਗੁਰਦੁਆਰਾ ਬੇਰ ਸਾਹਿਬ ਤੋਂ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਦੇ ਹੈੱਡਕੁਆਟਰ ਤੋਂ ਇਹ ਜਿਹੜਾ ਵਿਸ਼ਾਲ ਮਹੱਲਾ ਆਰੰਭ ਹੋਣ ਲੱਗਿਆ, ਬਹੁਤ ਅਮਨ ਅਮਾਨ ਦੇ ਨਾਲ, ਆਰਾਮ ਦੇ ਨਾਲ ਆਪਾਂ ਇੱਥੋਂ ਜਦੋਂ ਮਹੱਲਾ ਆਰੰਭ ਹੋਣਾ ਤੇ ਜਿਵੇਂ ਆਪਾਂ ਵਾਹਿਗੁਰੂ ਜੀ, ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਗੁਰੂ ਨਾਨਕ ਲਈ ਧਿਆਏ, ਫਿਰ ਗੁਰੂ ਅੰਗਦ ਤੇ ਅਮਰਦਾਸ ਰਾਮਦਾਸ ਆਪਣਾ ਜੀ ਸਹਾਇ, ਅਰਜਨ ਹਰਗੋਬਿੰਦ ਜੀ ਹਰਿ ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠਿਆ ਸਭ ਦੁੱਖ ਜਾਏ। ਸ੍ਰੀ ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ ਜੀ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹ ਜੀ ਕਾ ਆਤਮਕ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਦਸਮ ਗ੍ਰੰਥ, ਸਰਬਲੋਹ ਗ੍ਰੰਥ, ਤਿਨਾਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ। ਸ੍ਰੀ ਸਾਹਿਬਜ਼ਾਦੇ ਸਾਹਿਬ ਬਾਬਾ ਅਜੀਤ ਸਿੰਘ ਜੀ, ਸਾਹਿਬ ਬਾਬਾ ਜੁਝਾਰ ਸਿੰਘ ਜੀ, ਸਾਹਿਬ ਬਾਬਾ ਜੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ, ਜਥੇ ਸਿੰਘ ਜੀ, ਉਹ ਪੰਜ ਪਿਆਰੇ, ਪੰਜ ਵੀਰ, 40 ਮੁਕਤੇ, ਹੱਟੀਆਂ ਜਪੀਆਂ ਤਪੀਆਂ ਸ਼ਹੀਦ ਸਿੰਘਾਂ ਸਿੰਘਣੀਆਂ, ਨਿਹੰਗ ਸਿੰਘਾਂ, ਭੁਜੰਗ ਸਿੰਘਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ। ਸ੍ਰੀ।
ਅਕਾਲ ਤਖਤ ਪੰਜਵੇਂ ਤਖਤ ਚੱਲਦੇ ਵਹੀਰ ਬੁੱਢੇ ਦਲ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ। ਸਮੁੱਚੇ ਤਰਨੇ ਦਲਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ। ਸ੍ਰੀ ਵਾਹਿਗੁਰੂ। ਸਮੂਹ ਗੁਰਦੁਆਰੇ, ਤੀਰਥਾਂ, ਧਾਮਾਂ, ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਖਾਲਸਾ ਸਾਹਿਬ ਬੋਲਣਾ ਜੀ। ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ। ਸ੍ਰੀ ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ। ਹੇ ਅਕਾਲ ਪੁਰਖ ਅੰਤਰਜਾਮੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ, ਦੇਗ ਤੇਗ ਦੇ ਧਨੀ ਸੱਚੇ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਜੀਓ, ਸ਼ਹੀਦੋ ਸਿੰਘੋ, ਅਕਾਲ ਪੁਰਖ ਅੰਤਰਜਾਮੀ ਸੱਚੇ ਪਾਤਸ਼ਾਹ, ਆਪ ਜੀ ਦੇ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਸਤਿਗੁਰੂ ਸੱਚੇ ਪਾਤਸ਼ਾਹ, ਆਪ ਜੀ ਦਾ ਸਮੁੱਚਾ ਖਾਲਸਾ ਪੰਥ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਸੱਚੇ ਪਾਤਸ਼ਾਹ, ਖਾਲਸਾ ਪੰਥ ਦੇ ਸਿਰਜਣਾ ਦਿਵਸ ਵਿਸਾਖੀ ਦੇ ਤਿਉਹਾਰ ਤੇ ਸੱਚੇ ਪਾਤਸ਼ਾਹ, ਗੁਰਦੁਆਰਾ ਬੇਰ ਸਾਹਿਬ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਦੇ ਹੈੱਡਕੁਆਟਰ ਤੋਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਰੇ ਨਿਸ਼ਾਨਚੀ ਸਿੰਘ, ਨਗਾਰਚੀ ਸਿੰਘ ਸੱਚੇ ਪਾਤਸ਼ਾਹ, ਘੋੜਸਵਾਰ ਫੌਜਾਂ ਆਪ ਜੀ ਦੇ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ ਜੀਓ। ਮਹੱਲਾ ਵਿਸਾਖੀ ਦੇ ਖਾਲਸਾ ਪੰਥ ਦੇ ਸਿਰਜਣਾ ਦਿਵਸ ਨੂੰ ਸਮਰਪਿਤ ਵਿਸ਼ਾਲ ਮਹੱਲਾ ਜਿਹੜਾ ਆਰੰਭ ਹੋਣ ਲੱਗਿਆ, ਆਗਿਆ ਬਖਸ਼ਣੀ, ਚੜ੍ਹਦੀ ਕਲਾ ਬਖਸ਼ਣੀ ਸੱਚੇ ਪਾਤਸ਼ਾਹ, ਰਸਤੇ ਚ ਅੰਗ ਸੰਗ ਸਹਾਈ ਹੋਣਾ, ਦੁਸ਼ਟਾਂ, ਦੋਖੀਆਂ, ਮਲੇਛਾਂ, ਨਿੰਦਕਾਂ, ਹੰਕਾਰੀਆਂ ਦਾ ਨਾਸ਼ ਕਰਨਾ ਸੱਚੇ ਪਾਤਸ਼ਾਹ। ਖਾਲਸਾ ਪੰਥ ਬੁੱਢਾ ਦਲ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਚ ਮਹਾਰਾਜ ਇਕੱਤਰਤਾਈਆਂ ਬਖਸ਼ਣੀਆਂ, ਕਿਰਪਾ ਕਰਨੀ। ਮਹੱਲਾ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਨਾਲ ਚੜ੍ਹਨ ਦੇ ਬਲ ਉਦਮ ਬਖਸ਼ਣੇ ਸੱਚੇ ਪਾਤਸ਼ਾਹ ਜੀਓ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ ਸੱਚੇ ਪਾਤਸ਼ਾਹ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ। ਆਪ ਜੀ ਦੇ ਸੱਚੇ ਪਾਤਸ਼ਾਹ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਕਰ ਰਹੇ ਹਾਂ ਸੱਚੇ ਪਾਤਸ਼ਾਹ, ਕਿਰਪਾ ਕਰਨੀ। ਮਹੱਲਾ ਸੁੱਖ ਸ਼ਾਂਤੀ ਨਾਲ ਖੇਡਣ ਦੇ ਬਲ ਉਦਮ ਬਖਸ਼ਣੇ। ਚਾਲੇ ਪਾਉਣ ਲੱਗੇ ਆਗਿਆ ਬਖਸ਼ੋ, ਚੜ੍ਹਦੀ ਕਲਾ ਬਖਸ਼ਣੀ। ਚੜ੍ਹਦਾ ਹੋਇਆ ਬੋਲਿਆ, ਪੈਜ ਰੱਖੀ ਆਪਣੇ ਨਾਮ ਦੀ, ਲੱਖ 84 ਮੇਦਨੀ ਸਭ ਤੋਂ ਜੈ ਧਿਆਨ ਦੀ, ਨਾਨਕ ਗੁਰੂ ਗੋਬਿੰਦ ਸਿੰਘ ਜੀ ਚੜ੍ਹਦੀ ਕਲਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਸਾਈਡ ਦੇ ਦਿਓ, ਸਾਈਡ ਦੇ ਦਿਓ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਛਾਉਣੀ ਨਿਹੰਗ ਸਿੰਘ ਬੁੱਢਾ ਦਲ ਪੰਜਵਾਂ ਤਖਤ, ਬੁੱਢਾ ਦਲ ਪੰਜਵੇਂ ਤਖਤ ਦਾ ਹੈੱਡਕੁਆਟਰ ਤੋਂ ਜਿਹੜਾ ਇਹ ਮਹਾਨ ਮਹੱਲਾ ਪ੍ਰਾਰੰਭ ਹੋਇਆ, ਜਿੱਥੇ ਕਈ ਦਿਨਾਂ ਤੋਂ ਲੈ ਕੇ ਧਾਰਮਿਕ ਦੀਵਾਨ, ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ, ਉੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਉਹ ਵੀ ਘੋੜੇ ਤੇ ਸਵਾਰ ਬਾਬਾ ਰਵੇਲ ਸਿੰਘ ਜੀ, ਸੋ ਬਾਬਾ ਸ਼ਹੀਦ ਸਿੰਘ ਮਲੋਟ ਵਾਲੇ, ਉਹ ਵੀ ਘੋੜੇ ਤੇ ਸਵਾਰ, ਤੇ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਛਾਉਣੀ ਨਿਹੰਗ ਸਿੰਘ ਬੁੱਢਾ ਦਲ ਪੰਜਵਾਂ ਤਖਤ, ਬੁੱਢਾ ਦਲ ਪੰਜਵੇਂ ਤਖਤ ਦਾ ਹੈੱਡਕੁਆਟਰ ਤੋਂ ਜਿਹੜਾ ਇਹ ਮਹਾਨ ਮਹੱਲਾ ਪ੍ਰਾਰੰਭ ਹੋਇਆ, ਜਿੱਥੇ ਕਈ ਦਿਨਾਂ ਤੋਂ ਲੈ ਕੇ ਧਾਰਮਿਕ ਦੀਵਾਨ, ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ, ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਕਿਰਪਾਲਤਾ ਕਰੋ। ਉਸ ਤੋਂ ਬਾਅਦ ਦੋ ਦੋ ਕਾਲ ਨਾ ਕਰੋ। ਬਾਬਾ ਹੀਰਾ ਸਿੰਘ ਜੀ ਕੱਲਾ ਕੱਲਾ ਘੋੜਾ ਪਹਿਲਾਂ ਭਜਾਉਣਾ ਸੀ। ਮੈਂ ਬਾਬਾ ਬਲਦੇਵ ਸਿੰਘ ਜੀ ਢੋਡੀ ਵੰਡੇਰਿਆਂ ਨੂੰ ਬੇਨਤੀ ਕਰਦਾ ਵੀ ਕੱਲਾ ਕੱਲਾ ਘੋੜਾ ਭਜਾਉਣ ਦਿਓ। ਬਾਬਾ ਗੋਰਾ ਸਿੰਘ ਹੋਣਾਂ ਨੂੰ ਵੀ ਬੇਨਤੀ ਹੈ ਵੀ ਉੱਥੇ ਪਹੁੰਚ ਕੇ ਆਪਾਂ ਕੱਲਾ ਕੱਲਾ ਘੋੜਸਵਾਰਾਂ ਨੂੰ ਕਹੀਏ ਕੱਲਾ ਕੱਲਾ ਘੋੜਾ ਭਜਾਓ। ਇੱਧਰ ਭਲਵਾਨਾਂ ਨੇ ਵੀ ਆਪਦੇ ਲੰਗੋਟੇ ਜਿਹੜੇ ਕੱਸ ਲਏ ਨੇ। ਸੋ ਉਹ ਵੀ ਸੱਚਖੰਡ ਵਾਸੀ ਬਾਬਾ ਸੰਤਾ ਸਿੰਘ ਦੇ ਟਾਈਮ ਵੀ ਆਉਂਦੇ ਰਹੇ। ਉਦੋਂ ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਪਾਤਸ਼ਾਹ ਜੀ ਦੇ ਹਜ਼ੂਰੀ ਸੇਵਕ ਹੁੰਦੇ ਸੀ। ਸੋ ਉਦੋਂ ਵੀ ਭਲਵਾਨ ਘੁਲਦੇ ਰਹੇ। ਅੱਜ ਵੀ ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਬੁੱਢਾ ਦਲ ਦੇ ਮੌਜੂਦਾ ਮੁਖੀ ਨੇ। ਭਲਵਾਨਾਂ ਨੇ ਵੀ ਜਿਹੜੇ ਲੰਗੋਟ ਕੱਸ ਲਏ, ਸੋ ਗੁਰੂ ਕਲਗੀਧਰ ਪਾਤਸ਼ਾਹ ਜੀ ਆਪ ਕਰਾਉਂਦੇ ਰਹੇ। ਪਿੰਡਾਂ ਪੁੰਡਾਂ ਦਾ ਲਬੇੜ ਲਓ ਮਾੜਾ ਮੋਟਾ, ਛਾਲਾਂ ਛੁਲਾਂ ਮਾਰੋ ਪੁੱਠੀਆਂ ਸਿੱਧੀਆਂ, ਰੌਣਕ ਬਣਾਓ ਮਾੜੀ ਜੀ। ਮੈਂ ਪਿੰਡਾਂ ਪੁੰਡਾਂ ਦਾ ਲਬੇੜ ਲਓ, ਛਾਲਾਂ ਮਾਰੋ ਪੁੱਠੀਆਂ ਸਿੱਧੀਆਂ। ਨੌਜਵਾਨ ਨੇ ਲੰਮੀ ਕੁਸ਼ਤੀ ਜਿਹੜੇ ਚਾਰ ਚਾਰ ਛੇ ਛੇ ਘੋੜੇ ਵੀ ਭੱਜਣਗੇ। ਭਲਵਾਨਾਂ ਦੀਆਂ ਕੁਸ਼ਤੀਆਂ, ਲੰਗੋਟ ਜਿਹੜੇ ਕੱਸੇ ਹੋਏ ਨੇ, ਮੈਂ ਭਲਵਾਨਾਂ ਨੂੰ ਬੇਨਤੀ ਕਰਾਂ ਲੰਬੀ ਕੁਸ਼ਤੀ ਖੇਡੋ, ਪਿੰਡੇ ਪੁੰਡੇ ਆਪਣੇ ਆਪਣੇ ਲਬੇੜ ਲਓ। ਸੋ ਬਾਬਾ ਨੂੰ ਮੇਰੀ ਬੇਨਤੀ ਹੈ, ਜਿਹੜੇ ਘੋੜੇ ਕੱਲਾ ਕੱਲਾ ਭਜਾਉਣੇ ਸਿੰਘਾਂ ਨੂੰ ਬੇਨਤੀ ਹੈ, ਫਿਰ ਚਾਰ ਚਾਰ, ਫਿਰ ਛੇ ਛੇ, ਫਿਰ ਅੱਠ ਅੱਠ, ਫਿਰ 10 10। ਸੋ ਖਾਲਸੇ ਦਾ ਸਾਜਣਾ ਦਿਵਸ, ਵਿਸਾਖੀ ਦਾ ਜੋੜ ਮੇਲਾ ਜਿਹੜਾ ਵੱਲ ਵਾਧਾ ਹੋਇਆ, ਪੂਰਾ ਜੋਹ ਜਲਾਲ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਮਹਾਨ ਮਹੱਲਾ ਜਿਹੜਾ ਦਮਦਮਾ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ, ਜਿਹੜਾ ਕਿ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਦਾ ਹੈੱਡਕੁਆਟਰ ਹੈ, ਉੱਥੇ ਖਾਲਸੇ ਦਾ ਸਾਜਣਾ ਦਿਵਸ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ। ਭਾਵੇਂ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਵੀ ਖਾਲਸੇ ਦਾ ਸਾਜਣਾ ਦਿਵਸ ਮਨਾਇਆ ਜਾਂਦਾ ਹੈ, ਪਰ ਸਮੁੱਚੇ ਨਿਹੰਗ ਸਿੰਘ ਦਲ ਪੰਥ ਮਾਲਵੇ ਦੀ ਤੇ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਖਾਲਸੇ ਦਾ ਸਾਜਣਾ ਦਿਵਸ ਜਿਹੜਾ ਕਈ ਦਿਨਾਂ ਤੋਂ ਲੈ ਕੇ ਜੋ ਧਾਰਮਿਕ ਸਮਾਜ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਜਿਹੜਾ 3 ਦਿਨਾਂ ਤੋਂ ਲੈ ਕੇ ਖੰਡੇ ਬਾਟੇ ਦੀ ਪਾਹੁਲ ਨੌਜਵਾਨਾਂ ਨੂੰ, ਭੈਣਾਂ ਨੂੰ ਛਕਾਈ ਜਾ ਰਹੀ ਹੈ। ਸੋ ਜਿਹੜੇ ਅਜੇ ਖਾਲਸੇ ਪੰਥ ਦੇ ਵਿੱਚ ਭਰਤੀ ਨਹੀਂ ਹੋਏ, ਜਿਹੜੇ ਅੰਮ੍ਰਿਤ, ਸੋ ਬੇਨਤੀ ਹੈ, ਰਾਹ ਵਿਹਲਾ ਕਰ ਦਿਓ ਵਾਹਿਗੁਰੂ ਜੀ, ਚਾਰ ਨਾ ਕਰਨ ਦੀ ਕਿਰਪਾਲਤਾ ਕਰੋ।
ਘੋੜਿਆਂ ਦਾ ਜੋ ਪ੍ਰਦਰਸ਼ਨ ਹੈ, ਬਾਬਾ ਜੀ ਨੇ ਦੱਸਿਆ ਸੀ ਕਿ ਨਿਹੰਗ ਸਿੰਘ ਜਿਹੜੇ ਕਰਤੱਵ ਕਰਦੇ ਹਨ ਨਾ ਤੁਹਾਡੇ ਸਾਹਮਣੇ, ਇਹ ਜਿਹੜਾ 100 ਸਾਲ ਗੁਰੂ ਗੁਜ਼ਾਰਿਆ ਹੈ, ਇਹ ਉਹ ਵੀ ਸਾਰਾ ਪ੍ਰਦਰਸ਼ਨ ਕਰਕੇ ਦਿਖਾਉਂਦੇ ਹਨ। ਨਿਹੰਗ ਸਿੰਘ 100 ਸਾਲ ਘੋੜਿਆਂ ਦੀਆਂ ਕਾਠੀਆਂ।
ਬਾਬਾ ਹੀਰਾ ਸਿੰਘ ਜੀ, ਚਾਰ ਘੋੜਿਆਂ ਦੀ ਦੌੜ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ, ਚਾਰ ਚਾਰ ਘੋੜਿਆਂ ਦੀ ਦੌੜ। ਸਮੁੱਚੇ ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ 4 4 6 6 8 8 10 10 ਘੋੜੇ ਜਿਹੜੇ।
ਉਸ ਦਾਇਰੇ ਨੂੰ ਖੁੱਲ੍ਹਾ ਕਰੋ।
ਚਾਰ ਘੋੜੇ ਗੁਰਦੁਆਰਾ ਬੇਰਸਰ ਨੇਕਸਰ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਕਈ ਦਿਨਾਂ ਤੋਂ ਲੈ ਕੇ ਆਏ ਸਾਲ ਤੁਸੀਂ ਇਸ ਮਹੱਲੇ ਦੇ ਵਿੱਚ ਆ ਕਰਕੇ ਦਾ ਵੀ ਧੰਨਵਾਦ। ਜਿੰਨੇ ਵੀ ਮੀਡੀਆ ਪਹੁੰਚਿਆ ਇੱਥੇ, ਮਨੀਸ਼ ਜੀ ਪੱਤਰਕਾਰ, ਥੋੜਾ ਗਰਾਊਂਡ ਹੁਣ ਜਿਹੜੇ ਗੱਤਕੇ ਦੇ
ਸੋ ਸਿੰਘਾਂ ਨੂੰ ਬੇਨਤੀ ਹੈ ਕਿ ਭਾਈ ਅਖਾੜੇ ਨੂੰ ਪੂਰਾ ਖੁੱਲ੍ਹਾ ਕੀਤਾ ਜਾਵੇ। ਦੋ ਸਿੰਘ ਜਿਹੜੇ ਅਖਾੜੇ ਦੇ ਵਿੱਚ ਗੱਤਕਾ ਖੇਡਦੇ ਹਨ, ਉਹਨਾਂ ਨੂੰ ਪੂਰਾ ਬੈਲੈਂਸ ਬਣਾਉਣ ਦੇ ਵਾਸਤੇ ਜਿਹੜੀ ਜਗ੍ਹਾ ਹੈ ਉਹ ਦਿੱਤੀ ਜਾਵੇ। ਸੋ ਫੇਰ ਹੀ ਆਪ ਜੀ ਨੂੰ ਸੁਚੱਜੇ ਢੰਗ ਦੇ ਨਾਲ ਸਿੰਘ ਆਪਣੇ ਕਰਤੱਵ, ਆਪਣੀ ਪਰਫਾਰਮੈਂਸ ਕਰਕੇ ਦਿਖਾ ਸਕਦੇ ਹਨ। ਸੋ ਇਸ ਕਰਕੇ ਬੇਨਤੀ ਹੈ।
ਸੋ ਗੱਤਕੇ ਦੇ ਜੋਰ ਦਿਖਾਏ ਜਾ ਰਹੇ ਨੇ ਬਾਬਾ ਦਰਸ਼ਨ ਸਿੰਘ ਜੀ ਪਟਿਆਲੇ ਤੋਂ, ਜਿਹੜੇ ਕਿ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਨੇ। ਉਹ ਗੱਤਕੇ ਦੇ ਜੋਰ ਦਿਖਾ ਰਹੇ ਨੇ ਸਮੁੱਚੇ ਨਿਹੰਗ ਸਿੰਘ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ। ਸੋ ਬਾਬੇ ਸ਼ੇਰ ਸਿੰਘ ਦਾ ਭਤੀਜਾ ਆ ਬੈਠਾ। ਸੋ ਹੁਣ ਗੱਤਕੇ ਦੇ ਜੋਰ ਦਿਖਾਏ ਜਾ ਰਹੇ ਨੇ। ਜਿੰਨੀਆਂ ਵੀ ਗੱਤਕੇ ਦੀਆਂ ਟੀਮਾਂ, ਸਾਰੇ ਦਲਾਂ ਪੰਥਾਂ ਦੇ ਗੱਤਕਈ ਸਿੰਘ, ਸਾਰੇ ਦਲਾਂ ਪੰਥਾਂ ਦੇ ਗੱਤਕਈ ਸਿੰਘ ਜਿਹੜੇ ਗੱਤਕੇ ਦੇ ਜੋਰ ਦਿਖਾ ਰਹੇ ਨੇ। ਇਨਾਮਾਂ ਦੀ ਵੰਡ ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਜੀ, 96 ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਜਿਹੜੀ ਇਨਾਮਾਂ ਦੀ ਵੰਡ ਕੀਤੀ ਜਾ ਰਹੀ ਹੈ। ਸਮੁੱਚੇ ਨਿਹੰਗ ਸਿੰਘ ਦਲਾਂ ਪੰਥਾਂ ਦੇ ਘੋੜਸਵਾਰਾਂ ਨੂੰ, ਵੇਗੀਏ ਸਿੰਘਾਂ ਨੂੰ, ਸਾਰਿਆਂ ਨੂੰ ਇਨਾਮਾਂ ਦੀ ਵੰਡ ਮਹਾਂਪੁਰਸ਼ ਕਰ ਰਹੇ ਨੇ। 96 ਕਰੋੜੀ ਜੀ ਜਥੇਦਾਰ ਬੁੱਢਾ ਦਲ ਦੇ ਮੌਜੂਦਾ ਮੁਖੀ। ਸੋ ਸਟੇਜ ਤੇ ਬਿਰਾਜਮਾਨ ਸਮੁੱਚੇ ਦਲਾਂ ਪੰਥਾਂ ਦੇ ਜਥੇਦਾਰ ਸਾਹਿਬਾਨ, ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਬਾਬਾ ਗੁਰਵਿੰਦਰ ਸਿੰਘ ਜੀ ਗੁਰੂਸਰ ਸਤਲਾਣੀ ਸਾਹਿਬ ਵਾਲੇ, ਬੁੱਢਾ ਦਲ ਦੇ ਘੋੜਿਆਂ ਦੇ ਜਥੇਦਾਰ ਬਾਬਾ ਇੰਦਰ ਸਿੰਘ ਜੀ ਹਾਜ਼ਰ ਨੇ। ਸ੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ ਮਹਾਂਪੁਰਸ਼ ਹਾਜ਼ਰ ਨੇ। ਬਾਬਾ ਮੇਜਰ ਸਿੰਘ ਜੀ ਸੋਢੀ ਦਸ਼ਮੇਸ਼ ਤਰਨਾ ਦਲ ਉਹ ਵੀ ਹਾਜ਼ਰ ਨੇ। ਸ੍ਰੀਮਾਨ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਬਾਬਾ ਛਿੰਦਾ ਸਿੰਘ ਜੀ ਤਰਨਾ ਦਲ ਭਿੱਖੀਵਿੰਡ, ਬਾਬਾ ਬਲਦੇਵ ਸਿੰਘ ਜੀ ਵੱਲਾ, ਬਾਬਾ ਰਘਬੀਰ ਸਿੰਘ ਜੀ ਖਿਆਲਾ, ਬਾਬਾ ਪੰਜਾਬ ਸਿੰਘ ਜੀ ਪੰਜ ਹੱਥਾਂ, ਬਾਬਾ ਸ਼ਹੀਦ ਜੀ ਮਲੋਟ ਵਾਲੇ, ਬਾਬਾ ਕੁਲਦੀਪ ਸਿੰਘ ਜੀ ਕੋਟਦੂਨੇ ਵਾਲੇ, ਬਾਬਾ ਸ਼ਹੀਦ ਜੀ ਮਲੋਟ ਵਾਲੇ। ਸੋ ਸਮੁੱਚਾ ਗੁਰੂ ਕਾ ਖਾਲਸਾ ਪੰਥ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਮਹੱਲਾ ਜਿਹਦੇ ਆਪ ਜੀ ਦਰਸ਼ਨ ਕਰ ਰਹੇ ਹੋ, ਬਾਬਾ ਵਸਣ ਸਿੰਘ ਜੀ ਗੁਰੂ ਨਾਨਕ ਤਰਨਾ ਦਲ ਮੜੀਆਂ ਵਾਲੇ। ਸੋ ਸਮੁੱਚੀਆਂ ਗੁਰੂ ਕੀਆਂ ਸੰਗਤਾਂ ਹੁਣ ਜਿਹੜੇ ਗੱਤਕੇ ਦੇ ਜੌਹਰ ਜਿਹੜੇ ਦਿਖਾਏ ਜਾ ਰਹੇ ਨੇ। ਖਾਲਸੇ ਦਾ ਸਾਜਣਾ ਦਿਵਸ ਦਾ ਜਿਹੜਾ ਜੋੜ ਮੇਲਾ ਜਿਹੜਾ ਆਪਣੇ ਸਮਾਪਤੀ ਦੇ ਕਦਮਾਂ ਵੱਲ ਵਧਦਾ ਹੋਇਆ। ਬਾਬਾ ਦਰਸ਼ਨ ਸਿੰਘ ਜੀ, ਚੱਕਰ ਚੁੱਕਰ ਘੁਮਾਓ, ਅਖਾੜਾ ਖੁੱਲ੍ਹਾ ਕਰ ਲਓ ਥੋੜ੍ਹਾ ਜਿਹਾ। ਸੋ ਆ ਫੌਜ ਨੂੰ ਬੇਨਤੀ ਹੈ, ਅਖਾੜਾ ਥੋੜ੍ਹਾ
ਉਹਨਾਂ ਨੂੰ ਜਗ੍ਹਾ ਦਿਓ ਪੂਰੀ। ਬੇਨਤੀ ਹੈ, ਪ੍ਰਵਾਨ ਕਰੋ ਬੇਨਤੀ, ਥੋੜੇ ਥੋੜੇ ਪਿੱਛੇ ਹਟ ਜਾਓ, ਕਿਰਪਾ ਕਰੋ, ਕਿਰਪਾ।
ਇਹ ਜੋ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਾਨੂੰ ਇਹ ਗੱਤਕੇ ਦੀ ਖੇਡ, ਇਹ ਸ਼ਸਤਰ ਵਿੱਦਿਆ ਬਖਸ਼ਿਸ਼ ਕੀਤੀ ਹੈ। ਜਿਹੜਾ ਉਹਨਾਂ ਦੀ ਰੂਹ ਖੁਸ਼ ਹੋ ਜਾਵੇ ਵੇਖ ਕੇ ਕਿ ਵਾਕਈ ਭੁਝੰਗੀਆਂ ਨੇ ਵਾਰ ਕੱਢੇ ਹਨ। ਚੰਗੀ ਵਾਰ ਕੱਢ ਕੇ ਵਿਖਾਓ, ਸਫਾਈ ਦੇ ਨਾਲ ਵਾਰ ਕਰਕੇ ਵਿਖਾਓ, ਸਫਾਈ ਦੇ ਨਾਲ ਵਾਰ ਰੋਕ ਕੇ ਦਿਖਾਓ, ਫਿਰ ਆਨੰਦ ਹੈ। ਐਵੇਂ ਇੱਕ ਦੂਜੇ ਦੇ ਉੱਪਰ ਚੜ੍ਹ ਕੇ ਆਪਣਾ ਹੰਕਾਰ, ਆਪਣਾ ਕ੍ਰੋਧ ਵਿਖਾਉਣਾ, ਉਹ ਗੱਲ ਨਹੀਂ ਹੁੰਦੀ ਗੱਤਕੇ ਦੇ ਵਿੱਚ। ਇਹ ਆਨੰਦ ਦੇ ਨਾਲ, ਸਫਾਈ ਦੇ ਨਾਲ ਵਾਰ ਕਰੋ, ਰੋਕੋ ਤੇ ਫਿਰ ਵਾਰ ਕਰੋ। ਜਿਹੜਾ ਉਹਨਾਂ ਦੀ ਰੂਹ ਖੁਸ਼ ਹੋ ਜਾਵੇ ਵੇਖ ਕੇ ਕਿ ਵਾਕਈ ਭੁਝੰਗੀਆਂ ਨੇ ਵਾਰ ਕੱਢੇ ਹਨ। ਚੰਗੀ ਵਾਰ ਕੱਢ ਕੇ ਵਿਖਾਓ, ਸਫਾਈ ਦੇ ਨਾਲ ਵਾਰ ਕਰਕੇ ਵਿਖਾਓ, ਸਫਾਈ ਦੇ ਨਾਲ ਵਾਰ ਰੋਕ ਕੇ ਦਿਖਾਓ, ਫਿਰ ਆਨੰਦ ਹੈ। ਐਵੇਂ ਇੱਕ ਦੂਜੇ ਦੇ ਉੱਪਰ ਚੜ੍ਹ ਕੇ ਆਪਣਾ ਹੰਕਾਰ, ਆਪਣਾ ਕ੍ਰੋਧ ਵਿਖਾਉਣਾ, ਉਹ ਗੱਲ ਨਹੀਂ ਹੁੰਦੀ ਗੱਤਕੇ ਦੇ ਵਿੱਚ। ਇਹ ਆਨੰਦ ਦੇ ਨਾਲ, ਸਫਾਈ ਦੇ ਨਾਲ ਵਾਰ ਕਰੋ, ਰੋਕੋ ਤੇ ਫਿਰ ਵਾਰ ਕਰੋ।
ਸਾਰੇ ਅੱਗੇ ਆ ਜਾਓ।
ਖੂਹ ਦੇ ਉੱਤੋਂ ਪਾਣੀ ਲੈਣ ਗਈਆਂ ਸੀ ਭੰਡਾਰਾ, ਖੂਹ ਦੇ ਉੱਤੋਂ ਪਾਣੀ ਲੈਣ ਗਈਆਂ ਸੀ ਭੰਡਾਰਾ। ਗੋਬਿੰਦ ਨੇ ਸੀ ਅੱਗੇ ਖਾਲੀ ਮੋਰੀਆਂ, ਗੋਬਿੰਦ ਨੇ ਸੀ ਅੱਗੇ ਖਾਲੀ ਮੋਰੀਆਂ। ਧੱਕੇ ਨਾਲ ਜਿਨ੍ਹਾਂ ਨੇ ਉਹ ਭਰਿਆ ਸੀ ਪਾਣੀ, ਧੱਕੇ ਨਾਲ ਜਿਨ੍ਹਾਂ ਨੇ ਉਹ ਭਰਿਆ ਸੀ ਪਾਣੀ, ਮਾਰ ਕੇ ਗਦੈਲੇ ਗਾਗਰਾਂ ਸੀ ਤੋੜੀਆਂ, ਮਾਰ ਕੇ ਗਦੈਲੇ ਗਾਗਰਾਂ ਸੀ ਤੋੜੀਆਂ, ਉਹਨੇ ਮਾਰ ਕੇ ਗਦੈਲੇ ਗਾਗਰਾਂ ਸੀ ਤੋੜੀਆਂ।
ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਭਾਵੇ।
ਜੀ ਆ ਜਾਓ।
ਪੇਟੀਆਂ ਚੋਂ ਲੈ ਕੇ ਗਈਆਂ।